ਇਸ ਦੌੜ 'ਚ ਨਹੀਂ ਪੈਣਾ, ਦੋ ਤੋਂ ਚਾਰ, ਚਾਰ ਤੋਂ ਅੱਠ, ਅੱਠ ਤੋਂ ਸੋਲਾਂ ਵਾਲੀ ਦੌੜ 'ਚ ਨਹੀਂ ਪੈਣਾ। ਤੀਹ ਤੀਹ ਘਰ ਜਾਂ ਪ੍ਰੋਪਰਟੀਆਂ ਜਾਂ ਕਰੋੜਾਂ ਅਰਬਾਂ ਵੀ ਇਕੱਠਾ ਕਰ ਜਾਓਗੇ ਨਾ, ਉਹ ਵੀ ਤੁਹਾਡੇ ਕਿਸੇ ਕੰਮ ਨਹੀਂ ਆਉਣਾ ਅਤੇ ਕੱਲ੍ਹ ਨੂੰ ਉਹ ਵੀ ਕਲੇਸ਼ ਦਾ ਕਾਰਨ ਹੀ ਬਣਦਾ ਹੁੰਦਾ। ਬਹੁਤੀ ਵਾਰੀ ਦੇਖਿਆ ਕਿ ਜਿਹੜੇ ਘਰਾਂ 'ਚ ਕਲੇਸ਼ ਪੈਂਦੇ ਆ, ਉਹ ਪ੍ਰੋਪਰਟੀ ਤੋਂ ਹੀ ਪੈਂਦੇ ਹੁੰਦੇ ਆ। ਜਿਹੜਾ ਉਹ ਪਛਤਾਵਾ ਤੁਹਾਡੇ ਕੋਲ ਰਹਿ ਜਾਣਾ, ਤੁਹਾਡੇ ਕੋਲ ਹੋਰ ਕੁਛ ਨਹੀਂ ਉਸ ਟਾਈਮ 'ਤੇ ਹੋਣਾ, ਤੁਸੀਂ ਕੁਛ ਨਹੀਂ ਕਰਨ ਜੋਗੇ ਹੋਣੇ, ਨਾ ਤੁਹਾਡਾ ਸਰੀਰ ਸਾਥ ਦੇਣਾ, ਨਾ ਤੁਸੀਂ ਇਹ ਕਰ ਸਕਦੇ ਹੋ ਕਿ ਮੈਂ ਬੇਦਖਲ ਕਰਦਾ ਹੁਣ, ਇਹ ਕਰਦਾ, ਉਹ ਕਰਦਾ, ਨਥਿੰਗ। ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਆ ਤੁਹਾਡਾ ਆਪਣੇ ਚੈਨਲ Dil Khol Ke 'ਚ। ਮੈਂ Bachitter Singh ਤੁਹਾਡੇ ਨਾਲ ਅੱਜ ਕੁਛ ਦਿਲ ਦੀਆਂ ਗੱਲਾਂ ਕਰਨੀਆਂ ਚਾਹੁੰਦਾ। ਦੋਸਤੋ, ਮੈਂ ਨਾ ਪਿੱਛੇ ਜਿਹੇ ਇੱਕ ਕਿਤਾਬ ਪੜ੍ਹੀ ਸੀ ਜਿਹਦਾ ਨਾਮ ਹੈਗਾ ਸੀ ਦੀ ਪਾਵਰ ਆਫ ਨਾਓ, ਕਿ ਹੁਣ ਦੀ ਤਾਕਤ, ਹੁਣ 'ਚ ਰਹਿਣ ਦਾ ਜਿਹੜਾ ਤਰੀਕਾ ਉਹਦੇ ਵਿੱਚ ਦੱਸਿਆ ਗਿਆ ਸੀ ਕਿ ਤੁਸੀਂ ਅੱਜ 'ਚ ਕਿਵੇਂ ਰਹਿਣਾ ਅਤੇ ਹਰ ਇੱਕ ਪਲ ਦਾ ਆਨੰਦ ਕਿਵੇਂ ਮਾਣਨਾ। ਬਹੁਤੀ ਵਾਰੀ ਕੀ ਹੁੰਦਾ ਕਿ ਅਸੀਂ ਕੋਈ ਵੀ ਚੀਜ਼ ਜਿੰਨੀ ਦੇਰ ਨਹੀਂ ਲਈ ਹੁੰਦੀ ਨਾ, ਉਨੀ ਦੇਰ ਬੜੀ ਕਿਉਰਿਓਸਿਟੀ ਹੁੰਦੀ ਹੈ ਕਿ ਯਾਰ ਆਹ ਚੀਜ਼ ਲੈਣੀ ਆ, ਉਹਦੇ ਲਈ ਸਟਰਗਲ ਕਰਦੇ ਹਾਂ, ਮਿਹਨਤ ਕਰਦੇ ਹਾਂ, ਸਾਰਾ ਕੁਛ ਕਰਦੇ ਹਾਂ, ਪਰ ਜਦੋਂ ਉਹ ਚੀਜ਼ ਲੈ ਲੈਂਦੇ ਹਾਂ, ਉਹ ਚੀਜ਼ ਅਸੀਂ ਹਾਸਲ ਕਰ ਲੈਂਦੇ ਹਾਂ ਅਤੇ ਉਹਦੀ ਕਿਉਰਿਓਸਿਟੀ ਖਤਮ ਹੋ ਜਾਂਦੀ ਆ। ਥੋੜ੍ਹੇ ਦਿਨ ਉਹਨੂੰ ਅਸੀਂ ਇੰਜੋਏ ਕਰਦੇ ਹਾਂ, ਭਾਵੇਂ ਉਹ ਕੋਈ ਵੱਡੀ ਗੱਡੀ ਆ, ਕੋਈ ਵੱਡਾ ਘਰ ਆ ਜਾਂ ਕੁਛ ਵੀ ਆ, ਥੋੜ੍ਹੇ ਦਿਨ ਇਹਨੂੰ ਇੰਜੋਏ ਕਰਦੇ ਹਾਂ, ਫਿਰ ਅਸੀਂ ਉਹਨੂੰ ਇੱਕ ਤਰ੍ਹਾਂ ਦਾ ਸਾਈਡ 'ਤੇ ਰੱਖ ਕੇ ਫਿਰ ਇੱਕ ਨਵੀਂ ਚੀਜ਼ ਦੇ ਮਗਰ ਪੈ ਜਾਂਦੇ ਹਾਂ ਅਤੇ ਅਸੀਂ ਉਹਦਾ ਆਨੰਦ ਵੀ ਨਹੀਂ ਪੂਰੀ ਤਰ੍ਹਾਂ ਲੈ ਪਾਉਂਦੇ। ਇਸ ਦੌੜ 'ਚ ਨਹੀਂ ਪੈਣਾ, ਦੋ ਤੋਂ ਚਾਰ, ਚਾਰ ਤੋਂ ਅੱਠ, ਅੱਠ ਤੋਂ ਸੋਲਾਂ ਵਾਲੀ ਦੌੜ 'ਚ ਨਹੀਂ ਪੈਣਾ। ਇਹ ਦੌੜ ਦਾ ਕੋਈ ਅੰਤ ਨਹੀਂ ਆ। ਥੋੜ੍ਹੇ ਦਿਨਾਂ ਬਾਅਦ ਤੁਹਾਨੂੰ ਇੱਕ ਮਿਲਾਊਂਗਾ ਇੱਕ ਇਨਸਾਨ ਨਾਲ ਜਿਹੜਾ ਜ਼ਿੰਦਗੀ ਦਾ ਇੱਕ ਇੱਕ ਪਲ, ਇੱਕ ਇੱਕ ਦਿਨ ਇੰਨੇ ਕੁ ਨਜ਼ਾਰੇ ਨਾਲ ਜੀਂਦਾ, ਤੁਸੀਂ ਕਹੋਗੇ ਕਿ ਕਿਆ ਬਾਤ ਹੈ। ਉਹ ਅਤੇ ਉਹਦੀ ਸਟਾਰਟ ਹੁੰਦੀ ਹੈ ਸਿਹਤ ਤੋਂ। ਇੱਕ ਇੱਕ ਪਲ ਦਾ ਸਵਾਦ ਲੈਣ ਲਈ ਵੀ ਤੁਹਾਨੂੰ ਸਿਹਤਮੰਦ ਰਹਿਣਾ ਪੈਣਾ, ਸਭ ਤੋਂ ਜ਼ਰੂਰੀ ਜਿਹੜੀ ਗੱਲ ਆ, ਕਿਉਂਕਿ ਜਿੰਨਾ ਚਿਰ ਤੁਸੀਂ ਸਿਹਤਮੰਦ ਨਹੀਂ ਗੇ, ਉਨੀ ਦੇਰ ਤੁਸੀਂ ਸਵਾਦ ਕੀ ਲੈ ਸਕਦੇ ਹੋ, ਉਨੀ ਦੇਰ ਤੇ ਤੁਹਾਨੂੰ ਤੁਸੀਂ ਠੀਕ ਹੀ ਨਹੀਂ ਹੈਗੇ। ਜਦੋਂ ਖੁਸ਼ ਰਹਿਣ ਲਈ ਤੁਹਾਨੂੰ ਸੰਤੁਸ਼ਟ ਰਹਿਣਾ ਪੈਣਾ, ਸੰਤੁਸ਼ਟ ਰਹਿਣ ਲਈ ਤੁਹਾਨੂੰ ਆਪਣੀਆਂ ਜਿਹੜੀਆਂ ਨਜਾਇਜ਼ ਜਿਹੜੀਆਂ ਇੱਛਾਵਾਂ ਨੇ ਨਾ, ਉਹਨਾਂ 'ਤੇ ਰੋਕ ਲਾਉਣੀ ਪੈਣੀ ਹੈ। ਇੱਕ ਇਨਸਾਨ ਨੂੰ ਚਾਹੀਦਾ ਕੀ ਹੈ ਜ਼ਿੰਦਗੀ ਜੀਣ ਲਈ?
ਠੀਕ ਘਰ ਹੋਵੇ, ਤੁਹਾਡੀ ਸਿਹਤ ਚੰਗੀ ਆ, ਖਾਣ ਪੀਣ ਨੂੰ ਹੈ, ਗੁਜ਼ਾਰਾ ਤੁਹਾਡਾ ਸੋਹਣਾ ਚੱਲ ਰਿਹਾ, ਐਂਡ that's all. ਤੁਹਾਨੂੰ ਜ਼ਰੂਰਤ ਨਹੀਂ ਹੈਗੀ ਇਹਨਾਂ ਬੱਚਿਆਂ ਦੇ ਨਾਮ 'ਤੇ, ਜਿਵੇਂ ਆਪਾਂ ਕਹਿ ਦਿੰਦੇ ਕਿ ਬੱਚਿਆਂ ਲਈ ਕਰਦੇ ਹਾਂ ਜੀ, ਬੱਚਿਆਂ ਲਈ ਤੁਸੀਂ ਵੀਹ ਵੀਹ ਤੀਹ ਤੀਹ ਘਰ ਜਾਂ ਪ੍ਰੋਪਰਟੀਆਂ ਜਾਂ ਕਰੋੜਾਂ ਅਰਬਾਂ ਵੀ ਇਕੱਠਾ ਕਰ ਜਾਓਗੇ ਨਾ, ਉਹ ਵੀ ਤੁਹਾਡੇ ਕਿਸੇ ਕੰਮ ਨਹੀਂ ਆਉਣਾ ਅਤੇ ਕੱਲ੍ਹ ਨੂੰ ਉਹ ਵੀ ਕਲੇਸ਼ ਦਾ ਕਾਰਨ ਹੀ ਬਣਦਾ ਹੁੰਦਾ। ਬਹੁਤੀ ਵਾਰੀ ਦੇਖਿਆ ਕਿ ਜਿਹੜੇ ਘਰਾਂ 'ਚ ਕਲੇਸ਼ ਪੈਂਦੇ ਆ ਉਹ ਪ੍ਰੋਪਰਟੀ ਤੋਂ ਹੀ ਪੈਂਦੇ ਹੁੰਦੇ ਆ। ਅਤੇ ਉਹ ਇੱਕ ਤਰ੍ਹਾਂ ਦਾ ਦੋ ਜਨਰੇਸ਼ਨਾਂ ਦਾ, ਮੈਂ ਅਕਸਰ ਗੱਲ ਕਰਦਾ ਹੁੰਦਾ ਕਿ ਇਸ ਤਰ੍ਹਾਂ ਕਰਕੇ ਨਾ ਜਦੋਂ ਅਸੀਂ ਅੰਨ੍ਹੇਵਾਹ ਪੈਸੇ ਦੇ ਪਿੱਛੇ ਪੈ ਕੇ ਦੋ ਤੋਂ ਚਾਰ, ਚਾਰ ਤੋਂ ਅੱਠ ਵਾਲੇ ਚੱਕਰ 'ਚ ਪੈ ਰਹਿੰਦੇ ਹਾਂ ਨਾ, ਅਸੀਂ ਭਾਵੇਂ ਕਿੰਨਾ ਹੀ ਖੜ੍ਹਾ ਕਰ ਦਈਏ, ਕਿੰਨੀਆਂ ਹੀ ਮਿਲੀਅਨਸ ਬਿਲੀਅਨਸ ਕਰ ਦਈਏ, ਕੁਛ ਵੀ ਕਰ ਦਈਏ, ਪਰ ਉਹ ਜਿਹੜਾ ਉਹ ਪੈਸੇ ਨੇ ਤੁਹਾਨੂੰ, ਜੇ ਤੁਸੀਂ ਉਹਦਾ ਕੋਈ ਸੁੱਖ ਨਹੀਂ ਲਿਆ ਤਾਂ ਤੁਹਾਨੂੰ ਉਹਦਾ ਕੋਈ ਫਾਇਦਾ ਨਹੀਂ ਗਾ। ਅਤੇ ਇਹ ਪੈਸਾ ਜਿਹੜਾ ਅੱਗੇ ਇੱਕ ਤਰ੍ਹਾਂ ਦਾ ਤੁਹਾਡੀ ਸਿਹਤ ਵੀ ਇਹਦੇ ਵਿੱਚ ਵਿਗੜਨੀ ਆ। ਇਹ ਕੁਛ ਕਰਦੇ ਆ ਤੁਸੀਂ ਸਿਹਤਮੰਦ ਵੀ ਨਹੀਂ ਰਹਿ ਸਕਦੇ। ਜਦੋਂ ਤੁਸੀਂ ਦਿਨ ਰਾਤ ਕੰਮ ਕਰਨਾ ਅਤੇ ਉਹਦੇ ਵਿੱਚ ਸਟਰੈਸ 'ਚ ਰਹਿਣਾ, ਅਤੇ ਫਿਰ ਤੁਸੀਂ ਸਿਹਤਮੰਦ ਕਿਵੇਂ ਰਹਿਣਾ? ਇਹ ਕਰਕੇ ਤੁਸੀਂ ਆਪਣੀ ਲਾਈਫ ਤੇ ਖਤਮ ਕੀਤੀ ਕੀਤੀ, ਦੂਜੇ ਨੰਬਰ 'ਤੇ ਲਾਈਫ ਖਤਮ ਕੀਤੀ ਤੁਸੀਂ ਉਹਨਾਂ ਬੱਚਿਆਂ ਦੀ ਜਿਨ੍ਹਾਂ ਨੂੰ ਮਿਹਨਤ ਕਰਨ ਦੀ ਆਦਤ ਨਹੀਂ ਰਹਿ ਗਈ। ਉਹ ਮਿਹਨਤ ਕਰਨ ਜੋਗੇ ਰਹਿਣਾ ਨਹੀਂ ਉਹਨਾਂ ਨੇ। ਅਤੇ ਜਿੰਨਾ ਚਿਰ ਬੱਚਾ ਮਿਹਨਤ ਨਹੀਂ ਕਰਨ ਜੋਗਾ, ਉਹਨੂੰ ਸਾਰਾ ਕੁਛ ਥਾਲੀ 'ਚ ਪਰੋਸ ਕੇ ਤੁਸੀਂ ਦੇ ਵੀ ਦਿੱਤਾ, ਉਹਦੀ ਕੀ ਸਕਿੱਲ ਡਿਵੈਲਪ ਹੋਊਗੀ, ਉਹ ਕੀ ਜ਼ਿੰਦਗੀ 'ਚ ਕਰੂਗਾ ਕੀ? ਉਹਦੇ ਲਈ ਉਸ ਪੈਸੇ ਦੀ ਕੋਈ ਬਾਹਲੀ ਕੀਮਤ ਨਹੀਂ। ਨਾਲੇ ਤੁਸੀਂ ਜਿੰਨਾ ਮਰਜ਼ੀ ਖੜ੍ਹਾ ਕਰ ਜਾਓ, ਜਿੰਨੀਆਂ ਮਰਜ਼ੀ ਅੰਪਾਇਰ ਖੜ੍ਹੀ ਕਰ ਜਾਓ। ਤੁਹਾਨੂੰ ਇੱਕ ਸਟੋਰੀ ਸੁਣਾਉਣਾ, ਇੱਕ ਸੱਚੀ ਕਹਾਣੀ ਹੈ ਇਹ। ਇਹ ਗੱਲ ਮੈਨੂੰ ਸੁਣਾਈ ਸੀ ਕਿਸੇ ਨੇ ਕਿ ਆਪਣੇ punjab ਦੀ ਗੱਲ ਆ ਨਾਲੇ ਇਹ, ਕਿ ਇੱਕ ਪਰਿਵਾਰ, ਇੱਕ ਬਜ਼ੁਰਗ ਨੇ ਬਹੁਤ ਮਿਹਨਤ ਕੀਤੀ ਹੈ, ਬਹੁਤ ਉਹਨੇ ਪੈਸਾ ਕਮਾਇਆ, ਬੜੀ ਜ਼ਮੀਨ ਬਣਾਈ। ਜਦੋਂ ਆਪਣੇ ਆਖਰੀ ਉਹਦੇ ਕੋਈ ਅੱਠ ਦਸ ਸਾਲ ਬਚੇ ਸੀਗੇ, ਜਿਹੜੇ ਆਖਰੀ ਬਜ਼ੁਰਗ ਹੋ ਗਿਆ, ਅੱਸੀ ਨੱਬੇ ਸਾਲ ਦਾ ਹੋ ਗਿਆ, ਅੱਸੀ ਪਚਾਸੀ ਦਾ, ਅਤੇ ਉਹ ਜਵਾਕ ਓਬਵੀਅਸਲੀ ਲਾਲਚ ਉਹਨੇ ਮਤਲਬ ਹੋ ਗਿਆ ਜਵਾਕਾਂ ਨੂੰ, ਜਵਾਕ ਵੀ ਵੱਡੇ ਸੀ, ਉਹਨਾਂ ਦੇ ਵੀ ਅੱਗੇ ਬੱਚੇ ਸੀਗੇ। ਉਹਨਾਂ ਨੇ ਕੀ ਕੀਤਾ, ਉਹਨਾਂ ਨੇ ਉਹ ਕਰਤਾ ਕਿ ਵੀ ਬਜ਼ੁਰਗ ਦੀ ਇੱਥੋਂ ਤੱਕ ਆ ਗਈ ਗੱਲ ਕਿ ਇਹਦੀ ਰੋਟੀ ਬੰਨ੍ਹਤੀ ਕਿ ਇੱਕ ਹਫ਼ਤਾ ਰੋਟੀ ਜਿਹੜੀ ਆ ਤੂੰ ਵੱਡੇ ਵੱਲੋਂ ਖਾਣੀ ਆ ਅਤੇ ਇੱਕ ਹਫ਼ਤਾ ਰੋਟੀ ਤੇਰੀ ਛੋਟੇ ਵੱਲੋਂ ਆ। ਇੱਕ ਵਾਰੀ ਕੀ ਹੋਇਆ ਕਿ ਉਹ ਬਜ਼ੁਰਗ ਨੂੰ ਕਿਤੇ, ਹੁਣ ਬਜ਼ੁਰਗ ਸੀਗਾ, ਉਹਨੂੰ ਚੇਤਾ ਭੁੱਲ ਗਿਆ, ਉਹ ਕਿਤੇ ਭੁਲੇਖੇ ਨਾਲ ਦੂਜੇ ਦੇ ਘਰ ਚਲਾ ਗਿਆ ਜਿੱਥੇ ਉਹਦੀ ਰੋਟੀ ਦੀ ਵਾਰੀ ਨਹੀਂ ਸੀ, ਅਤੇ ਉੱਥੋਂ ਗੇਟ ਤੋਂ ਹੀ ਉਹਦੀ ਨੂੰਹ ਨੇ ਉਹਨੂੰ ਆਵਾਜ਼ ਮਾਰ ਕੇ ਕਹਿ ਤਾ ਕਿ ਇੱਧਰ ਕਿੱਧਰ ਮੂੰਹ ਚੱਕਿਆ ਅੱਜ ਤੂੰ, ਅੱਜ ਤੇਰੀ ਇੱਧਰ ਰੋਟੀ ਦੀ ਵਾਰੀ ਨਹੀਂ ਆ। ਤੁਸੀਂ ਸੋਚ ਕੇ ਵੇਖੋ ਕਿ ਹਰ ਕੋਈ ਕਹਿੰਦਾ ਮੇਰੀ ਔਲਾਦ ਬੜੀ ਚੰਗੀ ਨਿਕਲੂਗੀ, ਬੜੀ ਚੰਗੀ ਹੈ ਮੇਰੀ ਔਲਾਦ, ਮੇਰੀ ਔਲਾਦ ਐਵੇਂ ਨਹੀਂ ਕਰੂਗੀ। ਪਰ ਇੱਕ ਪਰਸੈਂਟ ਜੇ ਕੱਲ੍ਹ ਨੂੰ ਔਲਾਦ ਇਵੇਂ ਦੀ ਨਿਕਲੇ ਤਾਂ ਸਾਰੀ ਉਮਰ ਤੁਸੀਂ ਪੂਰਾ ਘਸ ਘਸ ਕੇ ਮਿਹਨਤ ਕੀਤੀ ਆ, ਆਪਣੇ 'ਤੇ ਇੱਕ ਪੈਸਾ ਨਹੀਂ ਖਰਚਿਆ, ਆਪਣੇ ਸੁੱਖਾਂ ਬਾਰੇ, ਆਪਣੇ ਆਰਾਮ ਬਾਰੇ ਤੁਸੀਂ ਬਿਲਕੁਲ ਸਕੂਨ ਬਾਰੇ ਸੋਚਿਆ, ਸਾਰਾ ਆਪਣਾ ਸਕੂਨ, ਸੁੱਖ, ਚੈਨ ਗਵਾ ਕੇ ਤੁਸੀਂ ਦਿਨ ਰਾਤ ਖਪਦੇ ਰਹੇ। ਅਤੇ ਜਦੋਂ ਉਹ ਟਾਈਮ ਆਵੇ, ਉਦੋਂ ਤੁਹਾਡੀ ਔਲਾਦ ਜੇ ਇਸ ਤਰ੍ਹਾਂ ਦੀ ਨਿਕਲ ਜਾਏ, ਤੁਹਾਨੂੰ ਜੇ ਇਹੋ ਜਿਹਾ ਕੁਛ ਸੁਣਨ ਨੂੰ ਮਿਲ ਜਾਏ, ਜਿਹੜਾ ਉਹ ਰਿਗਰੈਟ, ਜਿਹੜਾ ਉਹ ਪਛਤਾਵਾ ਤੁਹਾਡੇ ਕੋਲ ਰਹਿ ਜਾਣਾ, ਤੁਹਾਡੇ ਕੋਲ ਹੋਰ ਕੁਛ ਨਹੀਂ ਉਸ ਟਾਈਮ 'ਤੇ ਹੋਣਾ, ਤੁਸੀਂ ਕੁਛ ਨਹੀਂ ਕਰਨ ਜੋਗੇ ਹੋਣੇ, ਨਾ ਤੁਹਾਡਾ ਸਰੀਰ ਸਾਥ ਦੇਣਾ, ਨਾ ਤੁਸੀਂ ਇਹ ਕਰ ਸਕਦੇ ਹੋ ਕਿ ਮੈਂ ਬੇਦਖਲ ਕਰਦਾ ਹੁਣ, ਇਹ ਕਰਦਾ, ਉਹ ਕਰਦਾ, ਨਥਿੰਗ। ਉਸ ਟਾਈਮ ਤੁਸੀਂ ਕੁਛ ਹੋਰ ਕਰਨ ਜੋਗੇ ਨਹੀਂ ਹੋਣੇ ਸਿਵਾਏ ਪਛਤਾਉਣ ਤੋਂ। ਸੋ ਨਾਲ ਦੀ ਨਾਲ ਆਪਣੀ ਜ਼ਿੰਦਗੀ 'ਤੇ, ਆਪਣੇ ਆਪ 'ਤੇ ਫੋਕਸ ਕਰਕੇ ਆਪ ਵੀ ਆਨੰਦ ਲੈਂਦੇ ਰਹੋ ਜ਼ਿੰਦਗੀ ਦਾ। ਕਰੋ, ਬੱਚਿਆਂ ਲਈ ਵੀ ਕਰੋ ਸਾਰਾ ਕੁਛ। ਮੈਂ ਨਹੀਂ ਕਹਿੰਦਾ ਕਿ ਵੀ ਬੱਚਿਆਂ ਲਈ ਕੁਛ ਨਾ ਛੱਡ ਕੇ ਜਾਓ, ਪਰ ਇੰਨਾ ਨਾ ਖਪੋ ਇਸ ਦੌੜ ਦੇ ਵਿੱਚ ਪੈ ਕੇ ਕਿ ਤੁਹਾਨੂੰ ਆਰਾਮ ਕਰਨਾ ਹੀ ਭੁੱਲ ਜਾਏ। ਤੁਸੀਂ ਇਹ ਸੋਚ ਲੈਂਦੇ ਹੋ, ਕਈ ਵਾਰੀ ਇਹ ਸੋਚ ਲੈਂਦੇ ਆ ਕਿ ਚਲੋ ਯਾਰ ਮੈਂ ਪੰਜਾਹ ਤੋਂ ਬਾਅਦ ਜਲਦੀ ਰਿਟਾਇਰ ਹੋ ਜਾਊਂਗਾ, ਇਕੱਠਾ ਕਰ ਲੈਂਦੇ ਜਿੰਨਾ ਉਨੀ ਦੇਰ ਹੋਊਗਾ ਉਹਦੇ ਵਿੱਚ। ਉਸ ਤਰ੍ਹਾਂ ਕਰਦਿਆਂ ਕਰਦਿਆਂ ਆਪਣੀ ਸਿਹਤ ਦਾ ਕੋਈ ਧਿਆਨ ਨਹੀਂ, ਅਤੇ ਉਦੋਂ ਤੱਕ ਜਦੋਂ ਤੱਕ ਸਿਹਤ ਦਾ ਧਿਆਨ ਨਹੀਂ ਦਿੰਦੇ ਤੁਸੀਂ ਪੁੱਠੇ ਸਿੱਧੇ ਚੱਕਰਾਂ 'ਚ, ਨਾ ਪ੍ਰੋਪਰ ਨੀਂਦ, ਨਾ ਪ੍ਰੋਪਰ ਆਰਾਮ, ਅਤੇ ਉਹ ਉਦੋਂ ਤੱਕ ਬਿਮਾਰੀਆਂ ਇਹੋ ਜਿਹੀਆਂ ਚੰਬੜ ਜਾਂਦੀਆਂ। ਹੁਣ ਜਿਹੜੀ ਚੀਜ਼ ਦਾ ਆਨੰਦ ਮੈਂ ਇਸ ਉਮਰ 'ਚ ਲੈਣਾ, ਤੁਸੀਂ ਤੀਹ ਸਾਲ ਦੀ ਉਮਰ 'ਚ ਲੈਣਾ ਜਾਂ ਚਾਲੀ ਸਾਲ ਦੀ ਉਮਰ 'ਚ ਲੈਣਾ, ਉਹ ਤੁਸੀਂ ਪੰਜਾਹ, ਸੱਠ, ਸੱਤਰ 'ਤੇ ਜਾ ਕੇ ਨਹੀਂ ਲੈ ਸਕਦੇ, ਭਾਵੇਂ ਤੁਹਾਡੇ ਕੋਲ ਉਦੋਂ ਤੱਕ ਪੈਸਾ ਦੁੱਗਣਾ ਤਿੱਗਣਾ ਚੌਗਣਾ ਹੋ ਵੀ ਜਾਵੇ। ਸੋ ਨਾਲ ਦੀ ਨਾਲ ਥੋੜ੍ਹਾ ਜਿਹਾ ਆਪਣੇ ਬਾਰੇ ਸੋਚ ਕੇ, ਆਪਣੇ ਆਰਾਮ ਬਾਰੇ, ਆਪ ਨੂੰ ਤੁਹਾਨੂੰ ਕੀ ਚੰਗਾ ਲੱਗਦਾ ਉਹਦੇ 'ਤੇ ਸਪੈਂਡ ਕਰਨਾ ਵੀ ਸਿੱਖੋ ਯਾਰ, ਤਾਂ ਕਿ ਤੁਸੀਂ ਕੱਲ੍ਹ ਨੂੰ ਤੁਹਾਨੂੰ ਕੋਈ ਰਿਗਰੈਟ ਨਾ ਰਹੇ ਜ਼ਿੰਦਗੀ ਤੋਂ। ਕਿਉਂਕਿ ਇੱਕ ਉਹ ਇਟਲੀ 'ਚ ਇੱਕ ਸਰਵੇ ਹੋਇਆ ਸੀਗਾ, ਇੱਕ ਹੋਸਪਿਟਲ 'ਚ ਇੱਕ ਨਰਸ ਸੀਗੀ, ਉਹ ਕੰਮ ਕਰਦੀ ਸੀਗੀ। ਰੀਸੈਂਟਲੀ ਮੈਂ ਉਹ ਗੱਲ ਸੁਣੀ ਕਿ ਉਹਨੇ ਜਿਹੜੇ ਬਿਲਕੁਲ ਡੈਥ ਬੈੱਡ 'ਤੇ ਪਏ ਹੁੰਦੇ ਸੀ ਨਾ, ਉਹਨਾਂ ਦੀ ਇੱਕ ਵੱਖਰੀ ਵਾਰਡ ਸੀਗੀ ਬਣੀ ਹੋਈ। ਉਸ ਵਾਰਡ ਦੇ ਵਿੱਚ ਉਹਨਾਂ ਨੂੰ ਪੁੱਛਿਆ ਜਾਂਦਾ ਸੀਗਾ, ਉਹ ਇਕੱਲੇ ਇਕੱਲੇ ਨੂੰ ਪੁੱਛਦੀ ਸੀ ਉਹਨਾਂ ਦੇ ਅੰਕੜੇ ਇਕੱਠੇ ਕਰਨ ਲਈ, ਜਿਹੜੇ ਬਿਲਕੁਲ ਜਿਨ੍ਹਾਂ ਕੋਲ ਕਹਿ ਲਓ ਕਿਸੇ ਕੋਲ ਮਹੀਨਾ ਸੀ, ਦੋ ਸੀ, ਤਿੰਨ ਸੀ, ਚਾਰ ਸੀ, ਉਹਨਾਂ ਨੂੰ ਪੁੱਛਦੀ ਸੀਗੀ ਕਿ ਤੁਹਾਡਾ ਸਭ ਤੋਂ ਵੱਡਾ ਪਛਤਾਵਾ ਤੁਹਾਨੂੰ ਕੀ ਹੈ। ਅਤੇ ਉਹਨਾਂ 'ਚੋਂ ਮੈਜੋਰਟੀ ਦੇ ਆਨਸਰ ਇਹ ਸੀਗੇ ਕਿ ਅਸੀਂ ਜਿਹੜਾ ਆਪਣੇ ਆਪ 'ਤੇ ਟਾਈਮ ਨਹੀਂ ਸਪੈਂਡ ਕੀਤਾ, ਅਸੀਂ ਕੰਮ ਹੀ ਕਰਦੇ ਰਹਿ ਗਏ।
ਅਸੀਂ ਆਪਣੀਆਂ ਇੱਛਾਵਾਂ ਮਾਰਦੇ ਰਹਿ ਗਏ, ਅਸੀਂ ਘੁੰਮ ਫਿਰ ਨਹੀਂ ਸਕੇ, ਅਸੀਂ ਦੁਨੀਆ ਦੇਖ ਨਹੀਂ ਸਕੇ, ਅਸੀਂ ਆਪਣੇ ਆਪ 'ਤੇ ਫੋਕਸ ਨਹੀਂ ਕਰ ਪਾਏ, ਆਪਣੀ ਸਿਹਤ ਵੀ ਨਾਸ ਮਾਰ ਲਈ, ਬਿਮਾਰੀਆਂ ਲਵਾ ਲਈਆਂ ਇਸ ਭੱਜ ਦੌੜ ਦੇ ਚੱਕਰ 'ਚ। ਕਿ ਬੜੀ ਛੇਤੀ ਇਹ ਗੱਲ ਕਹਿੰਦੇ ਸਾਨੂੰ ਸਮਝ ਆ ਜਾਣੀ ਚਾਹੀਦੀ ਸੀ, ਬਟ ਹੁਣ ਉਸ ਟਾਈਮ 'ਤੇ ਉਹਨਾਂ ਕੋਲ ਹੋਰ ਕੋਈ ਹੈ ਨਹੀਂ ਹੱਲ। ਉਸ ਟਾਈਮ 'ਤੇ ਸਮਝ ਆਈ ਦਾ ਵੀ ਕੋਈ ਫਾਇਦਾ ਨਹੀਂ, ਕਿਉਂਕਿ ਟਾਈਮ ਤਾਂ ਖਤਮ ਹੋ ਗਿਆ। ਸੋ ਇਸ ਗੱਲ ਨੂੰ ਥੋੜ੍ਹਾ ਜਲਦੀ ਸਮਝੋ, ਜਿੰਨੀ ਛੇਤੀ ਸਮਝੋ, ਇਹ ਜਿਹੜੀ ਮੇਰੀ ਜ਼ਿੰਦਗੀ ਆ ਇਹਦੀ ਕੇਅਰ ਇਸ ਸਰੀਰ ਦੀ ਮੈਂ ਕਰਨੀ ਆ ਅਤੇ ਇਹਨੂੰ ਸੋਹਣੇ ਤਰੀਕੇ ਜੀਣਾ। ਉਹ ਓਸ਼ੋ ਕਹਿੰਦਾ ਨਾ, ਜੇ ਸੋਹਣੀ ਜ਼ਿੰਦਗੀ ਜੀ ਹੋਵੇ ਨਾ ਤਾਂ ਮੌਤ ਵੀ ਸੋਹਣੀ ਆਉਂਦੀ ਆ, ਫਿਰ ਤੁਸੀਂ ਰਿੜਕ ਰਿੜਕ ਕੇ ਵੀ ਨਹੀਂ ਮਰਦੇ। ਫਿਰ ਤੁਹਾਨੂੰ ਸੋਹਣੀ ਮੌਤ ਲਈ ਸੋਹਣੀ ਜ਼ਿੰਦਗੀ ਜ਼ਰੂਰੀ ਆ ਅਤੇ ਨਜ਼ਾਰੇ ਨਾਲ ਰਹਿਣਾ ਜ਼ਰੂਰੀ ਆ, ਸਕੂਨ ਨਾਲ ਰਹਿਣਾ ਜ਼ਰੂਰੀ ਆ, ਸੰਤੁਸ਼ਟ ਹੋ ਕੇ ਰਹਿਣਾ ਜ਼ਰੂਰੀ ਹੈ। ਕਿ ਸਵੇਰੇ ਉੱਠੋ ਯਾਰ, ਮਾਮਾ ਜੀ ਮੇਰੇ ਦੱਸਦੇ ਹੁੰਦੇ, ਕਹਿੰਦੇ ਵੀ ਜਦੋਂ ਸਵੇਰੇ ਉੱਠਦੇ ਨਾ, ਸਭ ਤੋਂ ਪਹਿਲਾਂ ਉੱਠ ਕੇ ਆਪਣੇ ਆਪ ਨੂੰ ਪੰਜ ਸੱਤ ਮਿੰਟ ਵਾਹ ਵਾਹ ਐਂ ਕਹੋ ਵੀ ਯਾਰ ਕਿਆ ਮੈਂ ਤਾਂ ਸਭ ਤੋਂ ਦੁਨੀਆ ਦਾ ਜਿਹੜਾ ਲੱਕੀਐਸਟ ਬੰਦਾ ਕਿ ਮੈਂ ਕਿੰਨੀ, ਮੇਰਾ ਸਰੀਰ ਕਿੰਨਾ ਸੋਹਣਾ ਚੱਲ ਰਿਹਾ, ਮੇਰਾ ਸਾਰਾ ਕੁਛ ਬਹੁਤ ਵਧੀਆ ਚੱਲ ਰਿਹਾ। ਸੋ ਮੈਂ ਬਹੁਤ ਵਧੀਆ ਲੱਗਦੀਆਂ ਹੁੰਦੀਆਂ ਉਹਨਾਂ ਦੀਆਂ ਗੱਲਾਂ, ਉਹਨਾਂ ਨੂੰ ਤੁਹਾਨੂੰ ਮਿਲਾਵਾਂਗੇ ਬਹੁਤ ਜਲਦੀ। ਉਹਨਾਂ ਨਾਲ ਆਪਾਂ ਇੱਕ ਬਹੁਤ ਵਧੀਆ ਕਰ ਰਹੇ ਹਾਂ ਪਲਾਨ ਗੱਲਾਂ ਬਾਤਾਂ ਕਰਨ ਲਈ। ਉਹ ਆਪਣੇ ਕੋਲ ਆਉਣਗੇ ਥੋੜ੍ਹੀ ਜਲਦੀ, ਹਫ਼ਤੇ ਦੋ ਹਫ਼ਤੇ ਦੇ ਵਿੱਚ, ਫਿਰ ਖੁੱਲ੍ਹ ਕੇ ਗੱਲਾਂ ਬਾਤਾਂ ਉਹਨਾਂ ਨਾਲ ਕਰਾਂਗੇ। ਉਹਨਾਂ ਦਾ ਲਾਈਫ ਸਟਾਈਲ, ਉਹਨਾਂ ਦੇ ਵਿਚਾਰ ਅਤੇ ਉਹ ਪੋਜ਼ੀਟਿਵਿਟੀ ਅਤੇ ਸਾਰਾ ਕੁਛ ਤੁਸੀਂ ਕਹਿਣਾ ਕਿ ਬਾਕਮਾਲ। ਸੋ ਧੰਨਵਾਦ, thank you ਸਾਰਿਆਂ ਦਾ। ਫਿਰ ਇਸ ਤਰ੍ਹਾਂ ਗੱਲਾਂ ਬਾਤਾਂ ਕਰਦੇ ਰਹਾਂਗੇ, ਆਪਣੇ ਦਿਲ ਦੇ ਵਲਵਲੇ ਜਿਹੜੇ ਆ ਉਹ ਤੁਹਾਡੇ ਨਾਲ ਸਾਂਝੇ ਕਰਦੇ ਰਹਾਂਗੇ। ਅਤੇ ਕੋਸ਼ਿਸ਼ ਕਰਿਓ ਜੇ ਚੈਨਲ ਆਪਣਾ ਸਬਸਕ੍ਰਾਈਬ ਕਰ ਸਕੋ। ਮੈਂ ਦੇਖਿਆ ਸਬਸਕ੍ਰਾਈਬ ਕਰਨ 'ਤੇ ਕੋਈ ਬਹੁਤਾ ਔਖਾ ਵੀ ਨਹੀਂ ਹੈਗਾ ਉਹ। ਬਹੁਤੀ ਵਾਰੀ ਆਪਾਂ ਐਂ ਹੀ ਕਰਦੇ ਹਾਂ ਕਿ ਵੀਡੀਓ ਵੇਖ ਵੀ ਲਈ ਜਾਂ ਉਹਨੂੰ ਲਾਈਕ ਵੀ ਕਰਤਾ, ਬਟ ਸਬਸਕ੍ਰਾਈਬ ਨਹੀਂ ਕਰਦੇ, ਵੀ ਮੈਨੂੰ ਈਮੇਲ 'ਚ ਲੌਗਇਨ ਕਰਨਾ ਪਊਗਾ ਜੇ ਉਹ। ਪਰ ਸਬਸਕ੍ਰਾਈਬ ਵੀ ਕਰ ਲਿਓ ਯਾਰ, ਗੱਲਾਂ ਬਾਤਾਂ ਆਪਾਂ ਕਰਦੇ ਰਹਾਂਗੇ, ਇਹ ਸਿਲਸਿਲਾ ਤਾਂ ਹੁਣ ਜਾਰੀ ਰਹਿਣਾ। ਤੁਹਾਨੂੰ ਹਾਲੇ ਥੋੜ੍ਹਾ ਲਰਨਿੰਗ ਸਟੇਜ 'ਚ ਆ ਚੀਜ਼ਾਂ, ਬਟ ਬਹੁਤ ਜਲਦੀ ਹੌਲੀ ਹੌਲੀ ਹੋ ਸਕਦਾ ਡਿਵੈਲਪ ਹੋਣਗੀਆਂ, ਹੋਰ ਨੌਲੇਜ ਇਕੱਠੀ ਕਰਾਂਗੇ। ਤੁਹਾਨੂੰ ਆਸਟ੍ਰੇਲੀਆ ਬਾਰੇ ਬੜੇ ਜਿਹੜੇ ਫਨੀ ਫੈਕਟ ਅਤੇ ਜਿਹੜੇ ਬਹੁਤ ਬਹੁਤ ਵਧੀਆ ਗੱਲਾਂ ਜਿਹੜੀਆਂ ਪੁਰਾਣੀਆਂ ਨਵੀਆਂ ਸਾਰਾ ਕੁਛ ਦੱਸਿਆ ਕਰਾਂਗੇ। ਇੱਕ ਪ੍ਰੋਪਰ ਇਹਦਾ ਸੈਟਅਪ ਜਿਹਾ ਕਰਾਂਗੇ, ਤੁਹਾਡੇ ਸਵਾਲ ਜਵਾਬ ਵੀ ਲਾਂਗੇ ਅਤੇ ਕੋਲਾਂ ਵੀ ਲਿਆ ਕਰਾਂਗੇ। ਬਹੁਤਾ ਟਾਈਮ ਨਹੀਂ ਇਹ ਸਾਰੇ ਕੁਛ ਨੂੰ ਕਰਨ ਲਈ, ਪਰ ਹਾਲੇ ਪ੍ਰੋਸੈਸ ਥੋੜ੍ਹਾ ਜਿਹਾ ਟਾਈਮ ਲਊਗਾ। So thank you very much. ਖੁਸ਼ ਰਹੋ, ਆਨੰਦ 'ਚ ਰਹੋ ਅਤੇ ਅੱਜ 'ਚ ਰਹੋ, ਇਸੇ ਪਲ 'ਚ ਰਹੋ। ਧੰਨਵਾਦ ਸਾਰਿਆਂ ਦਾ।